ਦੇ ਮੁਤਾਬਕ ਅੱਜ ਮੈਂ ਜੀ ਕਾਲਤਖ ਸਾਹਿਬ ਦੇ ਨਾਲ ਬਸਤਕ ਹੋਇਆ ਅਰਦਾਸ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੋਦਿਆਂ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਰ ਆਸ ਆ ਕਿ ਵਾਹਿਗੁਰੂ ਔਰ ਸ਼ੇਵਕਾਲਤਖ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਜੋਗਰ ਮਾਫ ਕਰਨਗੇ ਜੋਦਰੀ ਕੀਤੀ ਆ ਔਰ ਜੋ ਗਿੰਦੜਾ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਾਸੀ ਕਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆ ਆ ਕੋ ਬਾਕੀ ਇਸ ਤੋਂ ਬਾਅਦ ਜੋ ਵੀ ਫੈਸਲਾ ਜਿਹੜਾ ਆ ਉਹ ਜਹਦਾ ਸਾਹਿਬ ਵੱਲੋਂ ਜਾਊਗਾ ਉੱਥੇ ਵੀ ਇਨ ਬਿਨ ਨਮਾਣੇ ਸਿੱਖ ਬੰਗ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਤਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਟ ਗੱਲ ਹੋ ਰਹੀ ਆ ਕਿ ਜਿਹੜਾ ਸਰਸਾਂ ਨੂੰ ਮਾਫੀਆਂ ਦਿੱਤੀਆਂ ਗਿਆ ਪਰ ਗਾੜੀ ਕਾਰਡ ਹੋਇਆ ਉਹਦਾ ਪੂਰਾ ਕਾਰਡ ਹੋਇਆ ਔਰ ਜਿਹੜੇ ਬੇਦਵੀ ਕਾਰਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਤੋ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਲੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੀਤੀ ਕਾਹਲੇ ਚਾਹਨਾ ਅੱਜ ਕੋਰਟਾਂ ਦੇ ਵਿੱਚ ਮੈਟਰ ਰਿਹਾ ਕਿ ਜਿਹੜੀ ਵਿਆਧਵੀ ਹੋਈ ਜਾਂ ਕਿਵੇਂ ਹੋਈ ਇਹ ਤਾਂ ਬੈਟਰ ਹੁਣ ਕਿਸੇ ਤੋਂ ਲੁਕਿਆ ਛੁਪਿਆ ਰਹਿ ਨਹੀਂ ਕਿ ਇਹ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਠੀਕ ਕੰਮ ਸਮਝ ਬਈਏ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆਂ ਸਰੋਧੀ ਤੇਰਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਈ ਦਿਓ ਸ਼੍ਰੀ ਕਾਂਤਕ ਸਿੰਘ ਸਾਹਿਬ ਨੇ ਵੀ ਦੇਖ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਂਤਕ ਸਿੰਘ ਦੀ ਨਿਰਦੇਸ਼ ਅਨੁਸਾਰ ਨਹੀਂ ਕੀਤੀ ਜਾਵੇ। ਇਹੀ ਗੱਲ ਆ। ਇਹੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ। ਜੋ ਕੋ ਜਹੇਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਲਾਹੀ ਹੁਕਮ ਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਕਰਕੇ ਨਹੀਂ ਕਹਿੰਦੇ। ਆਪ ਇਸ ਕਰਕੇ ਗੱਲ ਕਹਿਣੇ ਆ ਕਿ ਜੇ ਗਿਆਨੀ ਸਵਾਲ ਕੀਤੇ ਵੀ ਜਾਣੇ ਨਾ ਜਾਣੇ ਫਿਰ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਸਾਸੀਂ ਮਾਫੀ ਮੰਗਦੇ ਆ। ਮਸਤ ਕੋਈ ਨਹੀਂ। ਉਹ ਸਪਸ਼ਟੀਕਰਨ ਕੀ ਦਿੱਤਾ ਹੈਗੇ। ਹਾਂਜੀ। ਅਜ ਸਪਸ਼ਟੀਕਰਨ ਕੀ ਦਿੱਤਾ ਹੈ। ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਬਲੇਸੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ। ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ। ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪਾਂ ਸਾਰੇ ਭੁੱਲੀ ਜਾਂਦੇ ਆ ਕਿ ਸ਼੍ਰੋਮਣੀ ਅਕਾਲੀ ਦਰਬਾਰ ਨੇ ਰਾਹ ਤੇ ਖਾਲਸਾ ਚੱਪੜ ਜੀ ਵੱਡਾ ਕੱਲੂ ਕਹਰਾ ਛੋਟਾ ਕੱਲੂ ਕਹਰਾ ਹੋਰ ਭਗਵਾਨ ਬਾਲਮੀਕ ਜੀ ਯਾਦਗਾਰ ਰਵਿਦਾਸ ਜੀ ਦੀ ਯਾਦਗਾਰ ਮੋਤੀ ਰਾਮਾ ਦੀ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਕਿ ਉਹ ਜਿੱਥੇ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਪਾਰਟੀਫਨ ਵਾਲਾ ਜਿਹੜਾ ਆਜ਼ਾਦਗਾਰ ਇਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀਆਂ ਉਹ ਜਿਹੜੀਆਂ ਸਥਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਬਿਲੇ ਔਰ ਮੇਰੀ ਦੇਖਰੇ ਖਲੇ ਜਿਹੜੇ ਬਣੇ ਆ। ਤੋਂ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ। ਫਿਰ ਵੇਖਦਾ ਜੀ ਆ ਇਹ ਕਹਿੰਦਾ ਜੀ ਕਿ ਜੋ ਜੋ ਵੀ ਕਹਿੰਦਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦਿਆ। ਕਿਉਂਕਿ ਅਸੀਂ ਹਾਲ ਤੱਕ ਤੋਂ ਵੱਡੇ ਨਹੀਂ। ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਹੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਤੇ ਵਾਹਿਗੁਰੂ ਬਖਸ਼ੰਦ ਵਾਹ। ਪਰ ਨਾ ਕਿ ਮਾਨ ਸਿੰਘ ਸਰਕਾਰ ਕੋਲ ਜੀ ਕਾਕਤ ਸਾਹਿਬ ਵੱਲੋਂ ਧਰਮ ਸਜਾ ਲਗਾਈ ਜਾ ਸਕਦੀ ਹੈ ਕਿਉਂ ਇਹ ਬਹਿ ਕੁਛ ਨਹੀਂ ਕਹਦਾ ਇਹ ਮਹਾਨ ਕਾਕਤ ਇਹ ਜਹੇਦਾਰ ਵੀ ਮਹਾਨਵਾ ਜੋ ਵੀ ਉਹ ਕਹਿਣਗੇ ਉਹਨੂੰ ਸਿਰੇ ਮੱਤੇ ਪ੍ਰਵਾਨ ਕਰਾ ਜੋ ਆਦੇਸ਼ ਸਦਾ ਸਦਾ ਮੰਨਣ ਦਾ ਸੇਕ ਦੇਖੋ ਜਹੇਦਾਰ ਕਾਕਤ ਸਾਹਿਬ ਦਾ ਜੋ ਹੁਕਮ ਪਾਇਆ ਸੀ ਉਸ ਹੁਕਮ ਦੇ ਨੂੰ ਸਿਰੇ ਮੱਤੇ ਪ੍ਰਵਾਨ ਕਰਦੇ ਆ ਅੱਜ ਮੈਂ ਗਾਤਰਸਰ ਤੇ ਬਹੁਤ ਨਰਮਾਣਿਤ ਇਕਜੋਂ ਨਿਮਿਤ ਅਥੈਤ ਦਾ ਸਮਸਤਕ ਹੋਇਆ ਔਰ ਉਥੇ ਜੋਦੜੀ ਅਰਦਾਸ ਬੇਨਤੀ ਕੀਤੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਜੇ ਕੋਈ ਸਾਡੀ ਕਿਤੇ ਕਮੀ ਪੇਸ਼ੀ ਕੋ ਭੁੱਲ ਰਹਿ ਗਏ ਤਾਂ ਵਾਹਿਗੁਰੂ ਨੂੰ ਮਾਫ ਕਰਨ ਜੋ ਜੈਦਾ ਸਾਹਿਬ ਨੂੰ ਮੰਗਿਆ ਗਿਆ ਸੀ ਕਿ ਆਪਣੇ ਬਨ ਸਪਸ਼ਟੀ ਕਰਨ ਦਿਓ ਉਹ ਸਪਸ਼ਟੀ ਕਰਨ ਵੀ ਅੱਜ ਮੈਂ ਜਿਹੜਾ ਉਹ ਦੇਣ ਵਾਸਤੇ ਹਾਜ਼ਰ ਹੋ ਰਿਹਾ ਡਾਕਟਰ ਦੇਵਦੀਪ ਸਿੰਘ ਸਾਹਿਬ ਨੇ ਰਜਿਸਟ੍ਰੇਸ਼ਨ ਕਰ ਲਿਆ ਅੱਜ ਤੋਂ ਬਾਅਦ ਜੋ ਵੀ ਕਹਾ ਜੈਦਾ ਸਾਹਿਬ ਕੋਈ ਵੀ ਤੁਹਾਨੂੰ ਹੁਕਮ ਦੇਣਗੇ ਇਸ ਤਰ੍ਹਾਂ ਦਾ ਵੀ ਉਹਨੂੰ ਖੜੇ ਮੱਥੇ ਪਰਵਾਣ ਕਰਨ ਦੇ ਕੰਮ ਇਹ ਕਿਹੜੇ ਸੰਤੂ ਕਿਹੜੇ ਸੰਤੂ ਦੇਖੋ ਮੈਂ ਸਹੀ ਮਹਿਲੇ ਦੇ ਵਿੱਚ 97 ਤੋਂ 17 ਤੱਕ ਮੈਂ ਐਮਐਲਏ ਰਿਹਾ ਮੰਤਰੀ ਮੈਂ 97 ਵਾਲੀ ਸਰਕਾਰ ਵਿੱਚ ਸੀਟ ਮੰਤਰੀ ਰਿਹਾ 7 ਵਾਲੀ ਵਿੱਚ ਮੈਂ ਦੀਪਾਦੀ ਮਨ ਸਰਟੀ ਰਿਹਾ ਤੇ 12 ਵਾਲੀ ਵਿੱਚ ਮੈਂ ਕੈਪਟਨ ਮਾਤੀ ਰਿਹਾ ਮੇਰੇ ਕੋਲ ਜੇਲ੍ਹ ਵਿਭਾਗ ਕਲਪੇ ਟੂਲ ਵਿਭਾਗ ਮੇਰੇ ਕੋਲ ਰਿਹਾ ਤੋ ਕਿਉਂਕਿ ਸੁਮੇਤ ਰਾਣ ਜੋ ਵੀ ਇੱਕ ਅਦਿਸ਼ਵਾਚਕ ਹਾਲਾਤ ਕੀ ਕਹਿਣਾ ਚਾਹੋਗੇ ਕਿ ਹਾਸ਼ੀਏ ਤੇ ਕਿਹਾ ਆ ਬੰਦੀ ਦਾ ਹਾਸ਼ੀਏ ਤੇ ਪਹੁੰਚ ਹੈ ਤੁਹਾਨੂੰ ਇਹ ਸਵਾਲ ਸੀਗਾ ਕੀ ਕਾਰਨ ਤੁਹਾਨੂੰ ਕੀ ਲੱਗਦੇ ਨੇ ਕਿ ਇੱਕ 28% ਟੋਟਲ ਮਾਟ ਨਹੀਂ ਹੋ ਰਿਹਾ ਪੀਡੀਐਸ ਵੀ ਨਹੀਂ ਲੱਗਦਾ ਹੈ ਇਹ ਰਿਪੋਰਟ ਤੋਂ ਤੁਹਾਨੂੰ ਕੀ ਲੱਗਦਾ ਬਾਕੀ ਗਲਤੀਆਂ ਹੋਈਆਂ ਨੇ ਇਕੱਲੀ ਸਰਕਾਰ ਨੇ ਤਾਂ ਹੀ ਲੋਕਾਂ ਨੇ ਮੰਤਰ ਗੋਇਨੇ ਇਕੱਲੀ ਦੋ ਦੇਖੋ ਜਿਹੜੀ ਸੰਗਤ ਆ ਜਾਂ ਜਿਹੜੇ ਪਬਲਿਕ ਆ ਉਹ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਰਾਈਟ ਹੁੰਦਾ ਹੈ ਜੋੜਾ ਨੇ ਫੈਸਲਾ ਕੀਤਾ ਸਿਰੂ ਵੀ ਖਰੇ ਮੱਤੇ ਬਰਬਾਨ ਕਰਦੇ ਆ ਪਰ ਮੈਂ ਇਹ ਨਹੀਂ ਕਹਿ ਸਕਦਾ ਕਿ ਅਸੀਂ ਯਾ ਗਲਤੀਆਂ ਕੀਤੀਆਂ ਪਰ ਗਲਤੀਆਂ ਕੰਮ ਕਰਦੇ ਆ ਕਈ ਵਾਰੀ ਜਾਣੇ ਨਾ ਜਾਣੇ ਹੋ ਜਾਣੀਆਂ ਇਹੀ ਮਿਲਬਤ ਪਹਿਲਾਂ ਕਿਹਾ ਕਿ ਜਦੋਂ ਕੋ ਬੰਦਾ ਕੰਮ ਕਰਦਾ ਜਿਹੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਆ ਉਹ ਕੋਈ ਸਰਕਾਰ ਕਰ ਨਹੀਂ ਸਕੀ ਅੱਜ ਮੈਂ ਇਹੀ ਮੈਂ ਬੇਨਤੀ ਬੇਨਤੀ ਕਰ ਰਿਹਾ ਕਿ ਅੱਜ ਉਹ ਲੋਕ ਗੱਲਾਂ ਕਰ ਰਹੇ ਆ ਜਿਹੜੇ ਲੋਕ ਜਿਨ੍ਹਾਂ ਨੇ ਆਪ ਕੁਛ ਨਹੀਂ ਕੀਤਾ ਇਸ ਕਰਕੇ ਤੁਹਾਨੂੰ ਇਲਾਹੀ ਹੁਕਮ ਅਜੇਦਾ ਸਾਹਿਬ ਦਾ ਕਿ ਕੋਈ ਗੱਲ ਕਿਸੇ ਪਾਰਟੀ ਤੇ ਜਾਂ ਕਿਸੇ ਖਲਾਮ ਕਰਨੀ ਨਹੀਂ ਇਸ ਦੇ ਬਹੁਤਾ ਕੁਝ ਨਹੀਂ ਮੈਂ ਕਹਿ ਸਕਦਾ ਪਰ ਅਸੀਂ ਆਪਣੇ ਗੁਜਰ ਦੇ ਉੱਪਰ ਕੰਮ ਆਪਣੇ ਵੱਲੋਂ ਬੜੇ ਡਿਵੈਲਪਮੈਂਟ ਦੇ ਪੱਖੋਂ ਵੀ ਆਪਣਾ ਵਿਰਸਾ ਸਭਾਲਣ ਦੇ ਪੱਖੋਂ ਵੀ ਬਹੁਤ ਕੁਝ ਕੀਤਾ ਜੇ ਫਿਰ ਵੀ ਕੋਈ ਬੰਦੇ ਸਮਝਦੇ ਆ ਗਲਤੀ ਹੈ ਤਾਂ ਉਹਦੀ ਤੇ ਮਾਫੀ ਮੰਗਣ ਵਾਸਤੇ ਆਏ ਮੈਂ ਹਿੱਸਾ ਮੈਂ ਹਿੱਸਾ ਨਹੀਂ ਕਰਦਾ ਮੈਂ ਤੇ